ਮੁਰਦਾਬਾਦ ਐਕਸ਼ਨ ਸੀਵਰੇਜ ਬੋਰਡ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਐਕਸ਼ਨ ਬੋਰਡ ਸੀਵਰੇਜ ਬੋਰਡ ਮੁਰਦਾਬਾਦ مسئلہ ਹੱਲ ਕਰੋ ਹੱਲ ਕਰੋ ਹੱਲ ਕਰੋ ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਸ਼ੀਰੇਦਮ ਮੁਰਦਾਬਾ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾ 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 ਮਸਲਾ ਹੱਲ ਕਰੋ ਹੱਲ ਕਰੋ ਹੱਲ ਕਰੋ ਸ਼ੀਰੇਦਮ ਮਸਲਾ ਹੱਲ ਕਰੋ ਹੱਲ ਕਰੋ ਯੋ ਮਾਰ ਮੁਰਦਾਬਾ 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 ਪੰਜਾਬ ਸਰਕਾਰ ਮੁਰਦਾਬਾ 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 ਸਾਡਾ ਮਸਲਾ ਹੱਲ ਕਰੋ ਹੱਲ ਕਰੋ ਜੀ ਨਾਮਤਰੰਗ ਜੀ ਮੈਂ ਰਵਿੰਦਰ ਸਿੰਘ ਜੀ ਮੇਰਾ ਨਾਮ ਪਾਸੇ ਮੋੜ ਮੰਡੀ ਸ਼੍ਰੀ ਗੁਰੂ ਨਾਨਕ ਨਗਰ ਦਾ ਰਹਿਣ ਵਾਲਾ ਆ ਜੀ ਬਾਰਡ ਨੰਬਰ 4 ਦਾ ਮੇਰੇ ਮਹੱਲੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਜੀ ਸੀਵਰੇਜ ਦਾ ਪੀਣ ਵਾਲੇ ਪਾਣੀ ਦਾ ਪੀਣ ਵਾਲੇ ਪਾਣੀ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਜੀ ਮੈਂ ਮੇਰੇ ਵੱਲੋਂ ਮਹੱਲੇ ਵੱਲੋਂ ਬਾਰ ਬਾਰ ਜੀ ਬਲਜੀਤ ਸਿੰਘ ਐਕਸ਼ਨ ਨੂੰ ਬਾਰ ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ ਮੇਰੀ ਸੀਐਮ ਸਾਹਿਬ ਕੋਲੋਂ ਇਹੀ ਬੇਨਤੀ ਹੈ ਵੀ ਸਾਡਾ ਮੋੜ ਮੋੜ ਹਲਕੇ ਦਾ ਐਮਐਲਏ ਨੂੰ ਬਦਲਿਆ ਜਾਵੇ ਉਹਦੀ ਜਗ੍ਹਾ ਤੇ ਹਲਕਾ ਇੰਚਾਰਜ ਲਾਇਆ ਜਾਵੇ ਤੇ ਬਲਜੀਤ ਸਿੰਘ ਐਕਸੀਅਨ ਸੀਵਰੇਜ ਬੋਰਡ ਤੇ ਜੇਈ ਮੇ ਜੇਈ ਸ਼ਰਮਾ ਇਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਜੋ ਕਿ ਇਹਨਾਂ ਨੂੰ ਪਤਾ ਲੱਗ ਜੇ ਵੀ ਕਿੰਨੇ ਲੋਕ ਔਖੇ ਨੇਗੇ ਤੇ ਤਾਂ ਜੋ ਕਿ ਸਾਡਾ ਇਹ ਸੀਵਰੇਜ ਦਾ ਮਸਲਾ ਹੱਲ ਕੀਤਾ ਜਾਵੇ ਨਿੱਕੇ ਨਿੱਕੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ ਨਿਕਲਣਾ ਜੀ ਇੱਕੋ ਰਾਹ ਜਾਂਦਾ ਸਾਨੂੰ ਕੋਈ ਹੋਰ ਆ ਨਹੀਂ ਜਾਂਦਾ ਤੇ ਬਾਲਾ ਬੁਰਾ ਹਾਲ ਹੈ ਨਿੱਕੇ ਨਿੱਕੇ ਬੱਚਿਆਂ ਦਾ ਬਜ਼ੁਰਗਾਂ ਦਾ ਲੀਡੀ ਦਾ ਜੀ ਸੋ ਮੇਰੀ ਸੀਐਮ ਸਾਹਿਬ ਕੋਲ ਇਹੀ ਬੇਨਤੀ ਹੈ ਕਿ ਇਹਨਾਂ ਅਫਸਰਾਂ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਜੀ ਜਿਹੜਾ ਸਮੱਸਿਆ ਕਿੱਲੀ ਉੱਤੋਂ ਚਿਰ ਤੋਂ ਆ ਤਾ ਦੇਖੋ ਇਹ ਸਾਡੇ ਕਈ ਸਮੱਸਿਆ ਬਹੁਤ ਚਿਰ ਤੋਂ ਹੈ ਜੀ ਟੋਟੋ ਘਟ ਜੀ ਮਹੀਨੇ ਵਾਂਗੂ ਹੋ ਗਿਆ ਜੀ ਜੋਦੀ ਸਾਡੇ ਸੜਕ ਬਣੀ ਹੈ ਮੈਂ ਜੇਈ ਨੂੰ ਬਾਰ ਬਾਰ ਬੇਨਤੀ ਕਰਦਾ ਵੀ ਇਹਦੇ ਵਿੱਚ ਉਹਨੇ ਜਦੋਂ ਸੜਕ ਪੜਾਈ ਸੀ ਉਹਦੇ ਵਿੱਚ ਉਹਨੇ ਬੰਨ ਲਾਇਆ ਸੀਗਾ ਮੈਂ ਇਹਨੂੰ ਕਹਿਆ ਵੀ ਖਲਵਾਇਆ ਜਾਵੇ ਸੁਣਦਾ ਨਹੀਂ ਕੋਈ ਸੁਣਵਾਈ ਨਹੀਂ ਕਰ ਰਿਹਾ ਬਲਜੀਤ ਸਿੰਘ ਐਕਸ਼ਨ ਤੇ ਜੇਈ ਲਖਨ ਸ਼ਰਮਾ ਸੋ ਮੇਰੀ ਤਾਂ ਇਹੀ ਬੇਨਤੀ ਹੈ ਵੀ ਇਹਨਾਂ ਬੇਕਾਰ ਅਫਸਰਾਂ 'ਵਰੁੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਘਰੇ ਭੇਜਿਆ ਜਾਵੇ ਤਾਂ ਜੋ ਕਿ ਹੋਰ ਮਲਾ ਇਹਨਾਂ ਜਗ੍ਹਾ ਤੇ ਕੰਮ ਕਰ ਸਕਣ ਜੀ ਨਾਮਾ ਟਟ ਬੰਜੀ ਪ੍ਰਦੀਪ ਕੌਰ ਜੀ ਮੈਂ ਦੂਜੇ ਦੇਖ ਰਿਹਾ ਸਾਡੇ ਸਾਜੀ ਬਹੁਤ ਬੁਰਾ ਹਾਲ ਹੈ ਮੁਹੱਲੇ ਗੁਰਨਾਨ ਕਿ ਨਗਰ ਚ ਇੱਕ ਵਾਰ ਅਸੀਂ ਸਰਕਾਰ ਨੂੰ ਇਹ ਕਹਿੰਨੇ ਇੱਕ ਵਾਰ ਸਾਡੇ ਆ ਕੇ ਮੌਕਾ ਦੇਖ ਜਾਣ ਆ ਕੇ ਸਾਡੀ ਗਲੀ ਦਾ ਹਾਲ ਦੇਖ ਲੈਣ ਵੀ ਕੀ ਹਾਲ ਹੋਇਆ ਪਿਆ ਜੇ ਉਹਨਾਂ ਨੇ ਇੱਥੇ ਰਹਿਣਾ ਹੋਵੇ ਨਾ ਇੱਕ ਮਿੰਟ ਵੀ ਨਾ ਰਹਿਣਾ ਇੱਥੇ ਜਿਵੇਂ ਅਸੀਂ ਰਹੀ ਜਾਨੇ ਇੰਨੇ ਗੰਦ ਚ ਸਾਡਾ ਸਾਰੇ ਘਰਾਂ ਦਾ ਬੁਰਾ ਹਾਲ ਹੀ ਹੋਇਆ ਪਿਆ ਸਭ ਦੇ ਅੰਦਰ ਹੀ ਪਾਣੀ ਜਾ ਰਿਹਾ ਹੈਗਾ ਤੇ ਗਲੀਆਂ ਚੋਂ ਨੰਗਨ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ ਅਸੀਂ ਬਹੁਤ ਦੁਖੀ ਹਾਂ ਬਹੁਤ ਜ਼ਿਆਦੇ ਦੁਖੀ ਹਾਂ ਜੀ ਅਸੀਂ ਪ੍ਰਸ਼ਾਸਨ ਨੂੰ ਮੰਗ ਨਹੀਂ ਕੀਤੀ ਅਸੀਂ ਬਹੁਤ ਜ਼ਿਆਦਾ ਬਹੁਤ ਸਾਨੂੰ ਪੂਰਾ ਸਾਲ ਹੋ ਗਿਆ ਫਿਰਦਿਆਂ ਨੂੰ ਦਫ਼ਤਰਾਂ ਚ ਜਾਂਦੇ ਆ ਧਰਨੇ ਲਾਉਂਦੇ ਆ ਸਾਡੇ ਜेंट्स ਤੇ ਸਾਰੇ ਕਿਤੇ ਤੁਰੇ ਫਿਰਦੇ ਹੈਗੇ ਬਟਿੰਡੇ ਤੱਕ ਵੀ ਜਾਇਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਗੜੀ ਦੀ ਬੰਦ ਸੀ ਤੇ ਕੀ ਕਰੀ ਐ ਸੀ ਬਹੁਤ ਹੀ ਜ਼ਾਰੇ ਦੁਖੀ ਹੋਏ ਪਏ ਆ ਸੀ ਤਾਂ ਜਦੋਂ ਪਾਣੀ ਜ਼ਾਰੇ ਭਰ ਜਾਂਦਾ ਇੱਕ ਅੱਧਾ ਟੈਂਕ ਲੈ ਕੇ ਜਾਂਦੇ ਆ ਭਰ ਕੇ ਪਾਣੀ ਦਾ ਨਹੀਂ ਤਾਂ ਕੋਈ ਵੀ ਨਹੀਂ ਆਉਂਦਾ ਇੱਥੇ ਦੇਖਣ ਵੀ ਨਹੀਂ ਆਉਂਦਾਗਾ ਅਸੀਂ ਤਾਂ ਬਸ ਇਹੀ ਕਹਿਨੇ ਆ ਵੀ ਸਾਡੇ ਤਾਂ ਆਹੀ ਸੀਵਰ ਦਾ ਹੱਲ ਪੂਰਾ ਕੀਤਾ ਜਾਵੇ ਤੇ ਸਾਰਾ ਸਾਡਾ ਸਿਸਟਮ ਸਾਡਾ ਗਲੀ ਦਾ ਸਾਰਾ ਵਧੀਆ ਕਰ ਦੇਣਾ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆਏ ਸੀ ਸੀਵਲ ਦੇ ਪਾਣੀ ਤੋਂ ਮੇਰਾ ਨਾਮ ਅਬੀਕ ਸਿੰਘ ਹੈ ਜੀ ਅੱਛਾ ਜੀ ਮੈਂ ਸੀ ਗੁਰੂ ਨਾਨਕ ਨਗਰ ਕੋਲਡ ਕਰਨਾ ਰੋਡ ਤੇ ਰਹਿਣ ਵਾਲੇ ਆ ਗੱਲ ਇਹ ਆ ਕਿ ਸਾਡੇ ਮਹੱਲੇ ਦੇ ਵਿੱਚ ਸੀਵਰੇਜ ਦਾ ਪਾਣੀ ਹੈ ਉਹ ਤਕਰੀਬਨ ਪਿਛਲੇ 6 ਮਹੀਨਿਆਂ ਤੋਂ ਸਾਡੀ ਗਲੀ ਤੋਂ ਪਾਣੀ ਫਿਰਦਾ ਹੈ ਪ੍ਰੋਬਲਮ ਇਹ ਤੋਂ ਤੱਕ ਆਈ ਖੜੀ ਹੈ ਕਿ ਲੋਕਾਂ ਦੇ ਘਰਾਂ ਅੰਦਰ ਜਿਹੜਾ ਪਾਣੀ ਉਹ ਗੰਦਾ ਪਾਣੀ ਤੁਰਿਆ ਫਿਰਦਾ ਹੈ ਬਾਰ-ਬਾਰ ਪ੍ਰਸ਼ਾਸਨ ਦੇ ਮੰਗ ਕਰਨ ਤੇ ਵੀ ਇੱਥੇ ਕਿਸੇ ਨੇ ਵੀ ਸਾਡੀ ਦੀ ਸਾਰਾ ਉਹ ਨਹੀਂ ਲਈ ਅਸੀਂ ਕਈ ਵਾਰ ਮੋਰ ਸੀਵਰੇਜ ਸੰਘਰਸ਼ ਕਮੇਟੀ ਦੇ ਬੈਨਰ ਥੱਲੇ ਵੀ ਤਕਰੀਬਨ 3-4 ਵਾਰੀ ਐਸਡੀਐਮ ਉੱਤਰ ਮੋਰ ਦੇ ਅੱਗੇ ਧਰਨਾ ਦਿੱਤਾ ਹੈ ਔਰ ਉਹ ਧਰਨਾ ਦੇਣ ਦੇ ਬਾਵਜੂਦ ਵੀ ਇਸ ਪ੍ਰਸ਼ਾਸਨ ਨੇ ਜਿਹੜੇ ਕੰਮਾਂ ਤੇ ਜੁਨੀ ਸਰਕੀ ਮਜ਼ਬੂਰ ਨਬਸ ਹੋਣਾ ਸੀ ਜਿਹੜਾ ਫੈਸਲਾ ਕੀਤਾ ਮੋਰ ਸੀਵਰੇਜ ਸੰਘਰਸ਼ ਕਮੇਟੀ ਵੱਲੋਂ ਇਸ ਮਹਲੇ ਸਹਿਯੋਗ ਨਾਲ ਅਸੀਂ ਘਟੋ ਘਟ ਇੱਕ ਧਰਨਾ ਛੋਟੇ ਮੋੜ ਇੱਕ ਮੋੜ ਕਲਾਂ ਔਰ ਇੱਕ ਧਰਨਾ ਬਸਤੀ ਵਿੱਚ ਦੇਖ ਕੇ ਹੁਣ ਸਾਨੂੰ ਸਖਤ ਕਦਮ ਚੁੱਕਣ ਦੀ ਕਿ ਮਜਬੂਰ ਹੋਣਾ ਪੈਣਾ ਇਥੋਂ ਤੱਕ ਕਿ ਜਾਂ ਤੁਹਾਨੂੰ ਸੜਕ ਜਮ ਕਰਨੀ ਪੈਣੀ ਹੈ ਜਾਂ ਫਿਰ ਮਜੂਰ ਨਿਵਾਸਨ ਨੂੰ ਐਸਟੀਐਮ ਦਫ਼ਤਰ ਨੂੰ ਗੇਟ ਨੂੰ ਜਾਂ ਜਿੰਦਾ ਲਾਉਣਾ ਪੈਣਾ ਸੋ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਲੋਕਾਂ ਦਾ ਧਿਆਨ ਬਿਮਾਰੀਆਂ ਦਾ ਧਿਆਨ ਰੱਖਦੇ ਹੋਏ ਇਹ ਸੀਵਰੇਜ ਦਾ ਕੋਈ ਠੋਸ ਪ੍ਰਬੰਧ ਕੀਤਾ ਜਾਵੇ ਤਾਂ ਕਿ ਜਿਹੜੇ ਲੋਕ ਇਥੋਂ ਦੀ ਜਿਹੜੀ ਤਰ੍ਹਾਂ ਤਰ੍ਹਾਂ ਦੀਆਂ ਪਰਿਵਾਰੀਆਂ ਫੈਲ ਰਹੀਆਂ ਨੇ ਉਹਨਾਂ ਤੋਂ ਬਚਿਆ ਜਾ ਸਕੇ ਔਰ ਪੰਜਾਬ ਸਰਕਾਰ ਦਾ ਜਿਹੜਾ ਸਾਡਾ ਅਸੀਂ ਐਮਐਲਏ ਚੁਣਿਆ ਸੀ ਐਮਐਲਏ ਸਾਹਿਬ ਤੁਹਾਨੂੰ ਕਿਤੇ ਦਿਖਾਈ ਨਹੀਂ ਦਿੰਦੇ ਪਤਾ ਨਹੀਂ ਕਿੱਧਰ ਚਲੇ ਗਏ ਉਹ ਲਾਪਤਾ ਹੋ ਗਏ ਇਸ ਲਈ ਅਸੀਂ ਪੰਜਾਬ ਸਰਕਾਰ ਤੋਂ ਸਾਡੇ ਐਮਐਲਏ ਸਾਹਿਬ ਤੋਂ ਡੀਸੀ ਸਾਹਿਬ ਤੋਂ ਅਸੀਂ ਇਹਦਾ ਸਾਹ ਮੰਗ ਕਰਦੇ ਆ ਕਿ ਤੁਰੰਤ ਕੋਈ ਜਲਦੀ ਤੋਂ ਜਲਦੀ ਰਿਐਕਸ਼ਨ ਲੈ ਕੇ ਜਿਹੜਾ ਉਹ ਸੀਵਲ ਸਿਸਟਮ ਵਿੱਚ ਸੁਧਾਰ ਕੀਤਾ ਜਾਵੇ ਨੀਣਾ ਮਾਤਾ ਜੀ ਸੁਮਨਾ ਰਾਣੀ ਅੱਛਾ ਤੁਸੀਂ ਇੱਥੇ ਜੇਤੂ ਗੁਰਰਾਣੀ ਬਸਤੀ ਦੇ ਵਸਾਸੀ ਹੋ ਕੀ ਗੱਲਾਂ ਚੁੱਝ ਰਹੇ ਹੋ ਅਸੀਂ ਸੀਵਰੇਜ ਦਾ ਪਾਣੀ ਤੋਂ ਬਹੁਤ ਦੁਖੀ ਆ ਬਹੁਤ ਗੰਦਾ ਪਾਣੀ ਹੈਗਾ ਬੱਚੇ ਲੰਘ ਕੇ ਜਾਂਦੇ ਹੈਗੇ ਨੇ ਬਿਮਾਰੀਆਂ ਫੈਲਣ ਦਾ ਡਰ ਹੈਗਾ ਵੀ ਸਾਡੀ ਇਹ ਸਮੱਸਿਆ ਹੱਲ ਨਹੀਂ ਹੋ ਰਹੀ ਕਿਸੇ ਤਰੀਕੇ ਨਾਲ ਵੀ ਸਾਡੀ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਜਿਸ ਤਰ੍ਹਾਂ ਮਰਜ਼ੀ ਕਰਨ ਸਾਡੀ ਮਿਲੇ ਨਹੀਂ ਕਿਸੇ ਬਹੁਤ ਮਿਲੇ ਆ ਬਹੁਤ ਵਾਲੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਸਾਡੀ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਮਹੱਲੇ ਦਾ ਕੁਛ ਨਾ ਕੁਛ ਕੀਤਾ ਜਾਵੇ ਵੀ ਹੱਲ ਹੋਣਾ ਚਾਹੀਦਾ ਇਸ ਸਮੱਸਿਆ ਦਾ ਸੀਵਰੇਜ ਦੇ ਪਾਣੀ ਦਾ ਸੀਵਰੇਜ ਖੁੱਲਣੇ ਚਾਹੀਦੇ ਨੇ ਸਾਡੀ ਇਹੀ ਬੇਨਤੀ ਹੈ ਸਰ ਜਨਸਾਨ ਨੇ ਧਰਨੇ ਲਾ ਲਾ ਦੇਖ ਲੈ ਜੀ ਨਾਮਾ ਦੋਟਾ ਜੀ ਸੋਨੂ ਕੁਮਾਰ ਜੀ ਅੱਛਾ ਜੇ ਸੀਵਰੇਜ ਤੋਂ ਜੂਝ ਰਿਓ ਪਾਣੀ ਤੋਂ ਕਿੰਨੇ ਚਿਰ ਜੂਝ ਰਿਓ ਕੀ ਸਮੱਸਿਆ ਆ ਰਹੀ ਕਰਨ ਸਾਨੂੰ ਇਹ ਸਮੱਸਿਆ ਆ ਰਹੀ ਹੈ ਕਿ ਪਿਛਲੇ ਲਗਭਗ 2.2 ਮਹੀਨਿਆਂ ਤੋਂ ਸਾਡੀ ਗਲੀ ਦਾ ਬਹੁਤ ਬੁਰਾ ਹਾਲ ਹੈ ਮੇਨ ਕੋਰਟਲੀ ਰੋਡ ਸੜਕ ਬਣਨ ਦੇ ਬਾਵਜੂਦ ਸਾਡੀ ਜੋ ਗਲੀ ਹੈ ਇਹ ਨੀਵੇਂ ਪੱਧਰ ਤੇ ਹੋ ਕੇ ਜਿਹੜਾ ਸੀਵਰੇਜ ਹੈ ਸੀਵਰੇਜ ਬਿਲਕੁਲ ਹੀ ਬਲੌਕ ਹੋਇਆ ਪਿਆਗਾ ਔਰ ਛੋਟੇ-ਛੋਟੇ ਬੱਚੇ ਸਕੂਲ ਜਾਂਦੇ ਨੇ ਟਿਊਸ਼ਨ ਜਾਂਦੇ ਨੇ ਸ਼ਾਮ ਨੂੰ ਜਾਂਦੇ ਨੇ ਰਾਤ ਨੂੰ ਹਨੇਰੇ ਜਾਂਦੇ ਨੇ ਕਿ ਉਹਨਾਂ ਦੇ ਜਦੋਂ ਗਲੀ ਦੇ ਵਿੱਚੋਂ ਆਉਂਦੇ ਨੇ 1-1 ਫੁੱਟ ਪਾਣੀ ਗਲੀ ਦੇ ਵਿੱਚ ਮੌਜੂਦ ਹੈ ਇਸ ਟਾਈਮ ਵੀ ਇਸੀ ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ ਪਰ ਸਾਡੇ ਮੁਹੱਲੇ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਔਰ ਅਸੀਂ ਪ੍ਰਸ਼ਾਸਨ ਨੂੰ ਫਿਰ ਵੀ ਦੁਆਰਾ ਬੇਨਤੀ ਕਰਦੇ ਹਾਂ ਤੁਹਾਡੇ ਮੱਦੇਮੇਰਹੀਂ ਕਿ ਸਾਡੇ ਗੁਰੂ ਨਾਨਕ ਨਗਰ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਕਿ ਇੱਥੋਂ ਜੋ ਛੋਟੇ-ਛੋਟੇ ਬੱਚੇ ਸਕੂਲ ਜਾਂਦੇ ਨੇ ਉਹ ਬਜ਼ੁਰਗ ਜਾਂਦੇ ਨੇ ਗਲੀ ਦੇ ਵਿੱਚੋਂ ਜਾਂਦੇ ਨੇ ਪਾਣੀ ਦੇ ਵਿੱਚੋਂ ਦੀ ਹੋ ਕੇ ਜਾਣਾ ਪੈਂਦਾ ਉਹਨਾਂ ਨੂੰ ਔਰ ਬਿਮਾਰੀਆਂ ਤੇ ਮਾਰਕ ਪਿਆਣਕ ਬਿਮਾਰੀਆਂ ਵੀ ਬਹੁਤ ਲੱਗ ਚੁੱਕੀਆਂ ਨੇ ਬੱਚਿਆਂ ਨੂੰ ਕਿ ਇਸ ਕਰਕੇ ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਸਾਡੇ ਗੁਰੂ ਨਾਨਕ ਨਗਰ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਪਾਣੀ ਬਹੁਤ ਗੰਦਾ जानवर वगैरा सारे मरे हुए भी है पानी मोहल्ले का हलवाद अशोका सिटी संगरूर रोड अब आपके सपनों के घर की तलाश हुई खत्म क्योंकि अब आ चुकी है अशोका सिटी संगरूर रोड ऑपोजिट पी भवानीगढ़ टाउन प्लानिंग अप्रूव्ड नए घर की नई खुशियों को परिवार के साथ दुखना करें नया घर या प्लॉट खरीदने के लिए अभी संपर्क करें नाइन